वर्षों में हमें अपने इस भारत को समृद्ध बनाना है, हमारे भारत को विकसित बनाना है।
ਦੂਰਅੰਦੇਸ਼ੀ ਅਗਵਾਈ ਵਿੱਚ ਅੱਜ ਉਹ ਦੇਸ਼ ਦੇ ਹਰ ਸ਼ਹਿਰ ਵਿੱਚ ਸੱਚ ਬੋਲ ਰਿਹਾ ਹੈ।
मेरे परिवारजनों, आने वाले 25 साल महत्वपूर्ण 25 साल है। इन 25 वर्षों में हमें अपने इस भारत को समृद्ध बनाना है, हमारे भारत को विकसित बनाना है।
ਕਿਵੇਂ ਜਿਸ ਨੂੰ ਕਮੀਆਂ ਦਾ ਸ਼ਹਿਰ ਕਹਿੰਦੇ ਸੀ ਪਹਿਲਾਂ।
ਅੱਜ ਇਹ ਜਿਹੜਾ ਵਿਕਸਿਤ ਭਾਰਤ ਸੰਕਲਪ ਯਾਤਰਾ ਜਿਹੜੀ ਸਾਰੇ ਹਿੰਦੁਸਤਾਨ ਦੇ ਵਿੱਚ ਨਿਕਲ ਰਹੀ ਹੈ, ਇਹ ਸਾਡੇ ਯਸ਼ਸਵੀ ਤੇ ਤਪਸਵੀ ਹਰਮਨ ਪਿਆਰੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੁਆਰਾ ਸ਼੍ਰੇਣੀ 'ਚ ਹਰ ਪਹਿਲੇ ਵਿਅਕਤੀ ਤੋਂ ਲੈ ਕੇ ਅਖੀਰਲਾ ਵਿਅਕਤੀ ਤੱਕ ਨੂੰ ਉਹਨਾਂ ਨੇ ਸੁਵਿਧਾਵਾਂ ਦਿੱਤੀਆਂ ਔਰ ਜੋ ਸੁਵਿਧਾਵਾਂ ਦਿੱਤੀਆਂ ਉਹਨਾਂ ਨੂੰ ਸਾਰੇ ਹਿੰਦੁਸਤਾਨ ਵਿੱਚ ਇੱਕ ਤੇ ਲੋਕਾਂ ਨੂੰ ਅਵੇਅਰਨੈਸ ਕਿ ਇਹ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਦਿੱਤੀਆਂ ਤੇ ਨੰਬਰ 2, ਕਈ ਲੋਕ ਐਸੇ ਵਾਂਝੇ ਰਹਿ ਗਏ ਆ ਜਿਹੜੇ ਘਰ ਬੈਠੇ ਰਹਿ ਗਏ, ਉਹਨਾਂ ਨੂੰ ਪਤਾ ਹੀ ਨਹੀਂ। ਭਾਵੇਂ ਉਹ ਆਵਾਸ ਯੋਜਨਾ ਹੈ, 1,75,000 ਤੱਕ ਦੀ, ਹਰ ਇੱਕ ਉਹ ਵਿਅਕਤੀ ਜਿਹੜਾ ਆਪਣਾ ਮਕਾਨ ਆਪ ਨਹੀਂ ਬਣਾ ਸਕਦਾ, 1,75,000 ਤੱਕ ਦੀ ਗ੍ਰਾਂਟ ਉਹਨੂੰ ਫ੍ਰੀ ਆਫ ਕਾਸਟ ਦੇ ਰਹੇ ਆ। ਲੱਖਾਂ ਰੁਪਏ ਲੋਨ ਉਹ ਆਪਣੇ ਜਿਹੜਾ ਗਰੀਬ ਆਦਮੀ ਹੈ, ਜਿਹੜਾ ਕੋਈ ਆਪ ਕਾਰੋਬਾਰ ਚੁੱਕਣਾ ਚਾਹੁੰਦਾ, ਅੱਜ ਰੇਹੜੀਆਂ ਫੜੀਆਂ ਵਾਸਤੇ ਜਾਂ ਕੋਈ ਹੋਰ ਵੀ ਚਾਹਵਾਨ ਹੈ, 10,000 ਰੁਪਏ ਦਾ ਲੋਨ ਕੋਈ ਵੀ ਲੈ ਜਾਏ, ਉਹਨੂੰ ਕੋਈ ਵੀ ਨਾ ਉਹਨੂੰ ਸਿਬਲ ਦੀ ਲੋੜ ਹੈ, ਨਾ ਉਹਨੂੰ ਕਿਸੇ ਗਰੰਟੀ ਦੀ ਲੋੜ ਹੈ। ਉਹਦਾ ਗਰੰਟਰ ਕੌਣ ਹੈ? ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ। ਸੋ ਇਹ ਸਕੀਮਾਂ, ਅਨੇਕਾਂ ਸਕੀਮਾਂ, ਭਾਵੇਂ ਆਯੁਸ਼ਮਾਨ ਸਕੀਮ ਹੈ, ਹਰ ਉਹ ਸਕੀਮ ਜਿਹੜੀ ਪ੍ਰਧਾਨ ਮੰਤਰੀ ਜੀ ਨੇ, 100 ਤੋਂ ਵੱਧ ਸਕੀਮਾਂ ਨੇ ਜਿਹੜੇ ਆਮ ਗਰੀਬ ਵਿਅਕਤੀਆਂ ਵਾਸਤੇ, ਪਰ ਹਰ ਇੱਕ ਨੂੰ ਪਤਾ ਨਹੀਂ। ਲੋਕੀ ਘਰੇ, ਹਰ ਇੱਕ ਨੂੰ ਜੇ ਤਾਂ ਕੋਈ ਅਵੇਅਰ ਹੈ, ਉਹਨੂੰ ਲੋਕਾਂ ਨੇ ਦੱਸਤਾ। ਪਰ ਇਹ ਜੋ ਸਾਡੇ ਪ੍ਰਧਾਨ ਮੰਤਰੀ ਦੀ ਇੱਕ ਖਾਹਿਸ਼ ਹੈ ਵੀ ਆਪਾਂ ਕੋਈ ਵੀ ਵਿਅਕਤੀ ਉਹਨੂੰ ਵਾਂਝੇ ਨਹੀਂ ਰਹਿਣ ਦੇਣਾ ਇਸ ਸਕੀਮਾਂ ਤੋਂ, ਉਹਨੂੰ ਆਪਣੇ ਘਰ ਤੋਂ ਬਗੈਰ ਨਹੀਂ ਰਹਿਣ ਦੇਣਾ। ਉਹਨੂੰ ਭਾਵੇਂ ਉਜਲਾ ਸਕੀਮ ਦੇ ਤਹਿਤ ਹਰ ਇੱਕ ਘਰ ਦੇ ਘਰ ਗੈਸ ਸਿਲੰਡਰ ਵਗੈਰਾ ਆਵੇ, ਗੈਸ ਸਿਲੰਡਰ ਆਵੇ, ਚੁੱਲ੍ਹਾ ਆਵੇ, ਤਾਂ ਕਿ ਉਹਦੀ ਜੀਵਨ ਜਿਹੜਾ ਸੁਖਾਲਾ ਬਣਾਉਣ ਵਾਸਤੇ ਉਹਨਾਂ ਵਿਅਕਤੀਆਂ ਤੱਕ ਹੁਣ ਘਰ ਘਰ ਪਹੁੰਚ ਕਰਨ ਵਾਸਤੇ ਹਰ ਇੱਕ ਇਲਾਕੇ ਦੇ ਵਿੱਚ ਇਹ ਵੈਨ ਔਰ ਇਹ ਸਾਰਾ ਸੈਟਅਪ ਜਾਏਗਾ, ਜਿਹਦੇ ਵਿੱਚ ਇਹ ਸਾਰੇ ਜਿੰਨੇ ਵੀ ਤੁਸੀਂ ਅੱਜ ਲੱਗੇ ਡਰਾਅਰਸ ਲੱਗੇ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਦੱਸਣਾ ਹੈ, ਜਿਹੜੇ ਤੇ ਵਿਅਕਤੀਆਂ ਨੇ ਉਹਦਾ ਫਾਇਦਾ ਉਠਾਉਣਾ ਹੈ, ਉਹ ਉੱਥੇ ਫਾਰਮ ਭਰਨ ਔਰ ਉਹਨਾਂ ਨੂੰ ਘਰ ਬੈਠੇ ਇਹ ਇੱਕ ਪ੍ਰਧਾਨ ਮੰਤਰੀ ਨੇ ਸਕੀਮ ਦਿੱਤੀ ਹੈ। ਅੱਜ ਉਹਨਾਂ ਦੇ ਘਰ ਪ੍ਰਧਾਨ ਮੰਤਰੀ ਆ ਰਹੇ ਆ, ਉਹਨਾਂ ਨੂੰ ਸਕੀਮਾਂ ਵਾਸਤੇ ਅਵੇਅਰ ਕਰਨ, ਨਾਲੇ ਉਹਨਾਂ ਦੇ ਉੱਥੇ ਫਾਰਮ ਭਰਨ, ਉਹਨਾਂ ਦੇ ਮਸਲੇ ਹੱਲ ਕਰਨ। ਔਰ ਸਾਡੀ ਭਾਰਤੀ ਜਨਤਾ ਪਾਰਟੀ ਦਾ ਜਿਹੜੇ ਸਾਡੇ ਪ੍ਰਦੇਸ਼ ਅਧਿਅਕਸ਼ ਆ, ਸਾਡੇ ਜਾਖੜ ਜੀ, ਉਹਨਾਂ ਵੱਲੋਂ ਸਾਨੂੰ ਹੁਕਮ ਹੈ ਕਿ ਸਾਡੇ ਸਾਰੇ ਕਾਰਜਕਰਤਾ, ਭਾਵੇਂ ਉਹ ਸਾਡੇ, ਮੈਂ ਖੁਦ ਜ਼ਿਲ੍ਹਾ ਪ੍ਰਧਾਨ ਆ, ਭਾਵੇਂ ਜਿਨ੍ਹਾਂ ਨੇ ਸਾਡੇ ਚੁਣਾਵ ਲੜਿਆ ਹੈ, ਭਾਵੇਂ ਉਹ ਸਾਡੇ ਮੰਡਲ ਅਧਿਅਕਸ਼ ਹੈ, ਸਾਰਾ ਹਰ ਇੱਕ ਕਾਰਜਕਰਤਾ ਅੱਜ ਮੋਬਿਲਾਈਜ਼ ਕੀਤਾ ਉਹਨਾਂ ਨੇ ਵੀ ਨਾਲ ਜਾਓ, ਇਹ ਵੈਨ ਦੇ ਨਾਲ ਸਹਾਇਤਾ ਕਰੋ, ਘਰ ਘਰ ਜਾ ਕੇ ਲੋਕਾਂ ਨੂੰ ਇਸ ਵੈਨ ਤੱਕ ਲੈ ਕੇ ਆਓ ਔਰ ਉਹਨਾਂ ਦੇ ਫਾਰਮ ਭਰਾਓ ਤਾਂ ਕਿ ਉਹ ਇਸ ਸਹੂਲਤਾਂ ਦਾ ਫਾਇਦਾ ਚੁੱਕ ਸਕਣ।
2047 का जब तिरंगा झंडा फहरेगा तो विश्व एक विकसित भारत का गुणगान।
यही ਸਮਾਂ ਹੈ, ਸਹੀ ਸਮਾਂ ਹੈ।
ਹਰ ਦੇਸ਼ ਦੀ ਵਿਕਾਸ ਯਾਤਰਾ ਇੱਕ ਸਮਾਂ ਹੈ।